ਮੈਂ ਰਵੀ ਪ੍ਰਕਾਸ਼ ਅੰਮ੍ਰਿਤਸਰ ਤੋਂ ਹਾਂ ਔਰ ਡੇਲੀ ਪੈਸੇਂਜਰ ਹਾਂ ਔਰ ਲਗਾਤਾਰ ਟ੍ਰੇਨ ਦਾ ਆਉਣ- ਆਵਾਜਾਈ ਲੱਗੀ ਰਹਿੰਦੀ ਆਪਣੀ। ਵਧੀਆ ਗੱਲ ਹੈ ਕਿਉਂਕਿ ਅਸੀਂ ਰੋਡ ਤੇ ਰਹਿੰਦੇ ਹਾਂ, ਮਤਲਬ ਸਾਰਾ ਦਿਨ ਮਾਰਕੀਟਿੰਗ ਦੇ ਆਪਣੀ ਅ, ਕੰਮ ਹੈ। ਕਈ ਸਾਨੂੰ ਸਾਹਮ- ਸਾਹਮਣੇ ਵਾਲੇ ਤੇ ਸ਼ੱਕ ਹੀ ਰਹਿੰਦਾ ਕਿ ਇਹ ਸਾਨੂੰ ਕੁਛ ਸਾਡੇ ਕੋਲ ਖੋਹ ਮਾਰ ਨਾ ਕਰ ਲਵੇ ਜਾਂ ਕਿਵੇਂ ਹੈ। ਕਈ ਵਾਰੀ ਸਾਡੇ ਕੋਲ ਕੁਛ ਕੈਸ਼ ਹੁੰਦਾ, ਕਈ ਵਾਰੀ ਫੋਨ ਹੈ, ਲੈਪਟਾਪ ਵਗੈਰਾ ਨੇ, ਔਰ ਉਹਨਾਂ ਦੀ ਉਹ ਕੋਈ ਵੀ ਕਦੀ ਵੀ ਮਤਲਬ ਕੋਈ ਬੰਦਾ ਘੂਰ ਕੇ ਵੇਖਦਾ ਤੇ ਅਸੀਂ ਡਰ ਜਾਂਦੇ ਹਾਂ। ਅਸੀਂ ਕਿਤੇ ਨਾ ਕਿਤੇ ਸਾਈਡ ਤੇ ਮਤਲਬ ਭੀੜ ਭਾੜ ਵਾਲੀ ਜਗ੍ਹਾ ਚੱਲ ਜਾਂਦੇ ਹਾਂ, ਇਕੱਲੀ ਜਗ੍ਹਾ ਤੋਂ। ਕੁਝ ਜਗ੍ਹਾ ਬਟਾਲੇ ਦੀਆਂ, ਕੁਝ ਗੁਰਦਾਸਪੁਰ ਦੀਆਂ ਜਗ੍ਹਾ ਇੱਦਾਂ ਦੀਆਂ ਸੁਨਸਾਨ ਏਰੀਏ, ਆਪਾਂ ਨੂੰ ਉੱਥੋਂ ਪੈਦਲ ਜਾਂਦੇ ਡਰ ਲੱਗਦਾ ਤੇ ਸਪੈਸ਼ਲ ਰਿਕਸ਼ੇ ਕਰਕੇ ਜਾਣਾ ਪੈਂਦਾ। ਤਲਾਸ਼ੀ ਅਭਿਆਨ ਦੇਖੋ ਜੀ, ਜੇ- ਜਿਹੜੇ ਲੋਕ ਗਠਰੀਆਂ ਤੁ- ਤੁਰੇ ਫਿਰਦੇ ਨੇ, ਬਿਨਾਂ ਟਿਕਟ ਤੋਂ ਤੁਰੇ ਫਿਰਦੇ ਨੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਨਹੀਂ। ਜਿਨ੍ਹਾਂ ਦੇ ਸਾਡੇ ਵਰਗੇ ਦੇ ਬੈਗ ਹੈ, ਉਹ ਉਹ ਸਾਰੇ ਤਲਾਸ਼ੀ ਜਾਂਦੇ ਨੇ। ਔਰ ਉਹਨਾਂ ਦੇ ਮਤਲਬ ਪ੍ਰਵਾਸੀ ਜਿਹੜੇ ਨੇ ਕਿ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਪੰਦਰਾਂ ਜੀ ਔਰ ਬਾਂਸਾਂ ਸਮੇਤ ਟਰੱਕ, ਉਹ ਪ- ਟਰੱਕਾਂ ਦਾ ਸਮਾਨ ਗੱਡੀਆਂ 'ਚ ਲੈ ਕੇ ਜਾਂਦੇ ਆ। ਉਹਨਾਂ ਦੇ ਉਹਨਾਂ ਦੇ ਉੱਪਰ ਕੋਈ ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਕਰਦਾ ਜੀ।
ਬਟਾਲੇ ਮਾਰਕੀਟ ਕਰਕੇ ਹੁਣ ਮੈਂ ਅੰਮ੍ਰਿਤਸਰ ਚੱਲਿਆ ਸਰ। ਪ੍ਰਿਆ ਅੰਮ੍ਰਿਤਸਰ ਤੋਂ ਸਰ।
ਰਹਿਣ ਵਾਲੇ
ਬਹੁਤ ਵਧੀਆ, ਬਹੁਤ ਵਧੀਆ ਲੱਗਾ ਹੈ ਜੀ, ਬਹੁਤ ਵਧੀਆ ਲੱਗਾ ਮੈਨੂੰ, ਕਿਉਂਕਿ ਦੇਖੋ ਸਰ, ਵੇਖੋ, ਮੈਂ ਮਾਰਕੀਟ ਕਰਦਾ, ਮੈਂ ਡੇਲੀ ਜਾਂਦਾ ਕਦੀ ਗੁਰਦਾਸਪੁਰ, ਪਠਾਨਕੋਟ। ਸਰ, ਪਤਾ ਕੀ ਹੈ, ਕਈ ਵਾਰੀ ਸਾਡੇ ਕੋਲ ਕੈਸ਼ ਹੁੰਦਾ ਹੈ ਜਾਂ ਹੁੰਦਾ ਹੈ। ਬਹੁਤ ਵਧੀਆ ਲੱਗਾ ਮੈਨੂੰ। ਕਈ ਵਾਰੀ ਸ਼ਰਾਰਤੀ ਅਨਸਰ ਬਹੁਤ ਹੁੰਦੇ ਟ੍ਰੇਨ 'ਚ, ਬਹੁਤ ਜ਼ਿਆਦਾ ਹੁੰਦੇ।
ਸਰ, ਲੱਗਦਾ ਨਹੀਂ
ਇਹਨਾਂ ਨੂੰ ਠੱਲ ਪਏਗੀ, ਹੁਣ ਠੱਲ ਪਏਗੀ ਇਹਨਾਂ ਨੂੰ। ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਉਪਰਾਲਾ ਕੀਤਾ ਨਾ, ਬਹੁਤ ਵਧੀਆ ਕੀਤਾ। ਹਾਂ, ਹੁਣ ਠੱਲ ਜ਼ਰੂਰ ਪਏਗੀ ਇਹਨਾਂ ਨੂੰ ਸਰ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਅਸੀਂ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਚਲਾਇਆ ਸੀਗਾ, ਉਸੇ ਲੜੀ ਦੇ ਵਿੱਚ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਸਾਡੇ ਕਾਸੋ ਆਪਰੇਸ਼ਨ ਚੱਲ ਰਹੇ ਆ, ਫਲੈਗ ਮਾਰਚਸ ਚੱਲ ਰਹੇ ਆ ਤੇ ਅਸੀਂ ਡੋਮੀਨੇਸ਼ਨ ਜਿਹੜੀ ਹੈਗੀ ਉਹ ਵਧਾ ਰਹੇ ਹਾਂ ਤੇ ਵਿਜ਼ਿਬਿਲਿਟੀ ਆਫ ਫੋਰਸ ਵਧਾ ਰਹੇ ਹਾਂ, ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਕਾਸੋ ਕਰਾ ਰਹੇ ਹਾਂ। ਜਿਵੇਂ ਕਿਹਾ ਸੀਗਾ ਕਿ ਜਿਹੜਾ ਇਸ ਆਪਰੇਸ਼ਨ ਤਰ੍ਹਾਂ ਦੇ ਆਪਰੇਸ਼ਨ ਹੈ, ਉਹਨਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਆ ਜਾਏਗਾ। ਅੱਜ ਬਟਾਲਾ ਅ, ਪੁਲਿਸ ਸਟੇਸ਼ਨ ਦੇ ਉੱਤੇ ਮੈਂ ਆਪ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਨਾਲ ਸਾਡੇ ਨਾਲ ਜੀਆਰਪੀ ਦੀ ਵੀ ਫੋਰਸ ਹੈਗੀ ਆ, ਅਸੀਂ ਇੱਥੇ ਕਾਸੋ ਕੀਤਾ ਹੈਗਾ ਤੇ ਇਹ ਇੱਕ ਵਜੇ ਸਟਾਰਟ ਕੀਤਾ ਸੀਗਾ ਤੇ ਤਿੰਨ ਵਜੇ ਤੱਕ ਜਿਹੜਾ ਹੈਗਾ ਇੱਥੇ ਅਸੀਂ ਚੈਕਿੰਗ ਕਰਾਂਗੇ। ਤੇ ਇਹਦੇ ਨਾਲ ਨਾਲ ਜਿਹੜੀ ਬਾਕੀ ਸਬ ਡਿਵੀਜ਼ਨ ਹੈਗੀਆਂ, ਉੱਥੇ ਵੀ ਜਿਹੜੀ ਹੈਗੀ ਸਾਡੀ ਚੈਕਿੰਗ ਚੱਲਦੀ ਪਈ ਹੈ ਡੀਐਸਪੀ ਸਾਹਿਬਾਨ ਵੱਲੋਂ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਸਾਡੇ ਹੋਰ ਜਿਵੇਂ ਬੱਸ ਸਟੈਂਡ ਹੈ, ਜੋ ਸੈਂਸਿਟਿਵ ਪੁਆਇੰਟਸ ਹੈਗੇ ਨੇ, ਤੇ ਉਹਨਾਂ ਦੇ ਵੀ ਅਸੀਂ ਜਿਹੜੀ ਰੂਟੀਨ ਦੇ ਵਿੱਚ ਚੈਕਿੰਗ ਚਲਾਉਂਦੇ ਰਹਾਂਗੇ।
ਸਰ, ਇਹਦੇ ਵਿੱਚ
ਦੇਖੋ ਜੀ, ਅਸੀਂ ਇਹ ਸਟਾਰਟ ਕਰਨ ਤੋਂ ਪਹਿਲਾਂ ਇਹ ਸਾਰੀਆਂ ਫੋਰਸ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਹਦਾਇਤ ਦੇਣੀ ਚਾਹਾਂਗਾ ਕਿ ਜਿਵੇਂ ਕੋਈ ਬੱਸ ਸਟੈਂਡ ਹੈ, ਕੋਈ ਰੇਲਵੇ ਸਟੇਸ਼ਨ ਹੈ ਜਾਂ ਕੋਈ ਹੋਰ ਕੋਈ ਭੀੜ ਭੜੱਕੇ ਵਾਲੀ ਜਗ੍ਹਾ ਹੈਗੀ ਆ, ਤਾਂ ਉੱਥੇ ਕੋਈ ਵੀ ਲਵਾਰਿਸ ਵਸਤੂ ਪਈ ਹੈ, ਉਹਨੂੰ ਛੇੜਨਾ ਨਹੀਂ ਹੈਗਾ। ਉੱਥੇ ਦੇਖੋ ਕੌਣ ਅਫੀਸ਼ੀਅਲ ਉੱਥੇ ਪੋਸਟਡ ਹੈ, ਉਹਨੂੰ ਇਨਫੋਰਮ ਕਰੋ। ਇਸੇ ਤਰੀਕੇ ਨਾਲ ਜਿੱਥੇ ਅਸੀਂ ਪਬਲਿਕ ਨੂੰ ਇੱਥੇ ਅ, ਦੱਸਿਆ ਹੈਗਾ, ਦੂਜਾ ਸਾਡੀ ਫੋਰਸ ਵੱਲੋਂ ਵੀ ਇਹੀ- ਇਹੀ ਹੈਗਾ ਕਿ ਜੇ ਕੋਈ ਸ਼ੱਕੀ ਵਿਅਕਤੀ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ, ਉਹਨੂੰ ਅਸੀਂ ਚੈੱਕ ਕੀਤਾ ਤੇ ਪ੍ਰੋਪਰਲੀ ਅਸੀਂ ਜਿਹੜੀ ਐਂਟੀ ਸੈਬੋਟਾਜ ਚੈਕਿੰਗ ਵੀ ਕਰਾਵਾਂਗੇ।
ਸਰ
ਤੇ ਦੂਜਾ ਇਹ ਹੈ ਕਿ ਕਈ ਵਾਰੀ ਅ, ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਜਿੱਥੇ ਵੀ ਸਾਡੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਵੇ ਹੈ ਤੇ ਸਾਡਾ ਪੂਰਾ ਕੋਆਪਰੇਸ਼ਨ ਦਿੱਤਾ ਜਾਵੇ। ਦੇਖੋ ਜੀ, ਸਾਡੇ ਜਿਹੜੇ ਆਪਰੇਸ਼ਨ ਪ੍ਰਹਾਰ ਹੈ ਉਹ ਦੋ ਚੱਲੇ ਹੈਗੇ ਆ ਤੇ ਦੋ ਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਗ੍ਰਿਫਤਾਰੀਆਂ ਜਿਹੜੀਆਂ ਬਟਾਲਾ ਪੁਲਿਸ ਨੇ ਕੀਤੀਆਂ ਹੈਗੀਆਂ। ਤੇ ਜਿੱਦਾਂ ਤੁਸੀਂ ਦੇਖਿਆ ਹੈਗਾ ਕਿ ਬਹੁਤ ਜ਼ਿਆਦਾ ਹੀਨੀਅਸ ਕ੍ਰਾਈਮ ਦੇ ਮੁਕੱਦਮਿਆਂ ਦੇ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ। ਜਿੱਦਾਂ ਆਪਰੇਸ਼ਨ ਪ੍ਰਹਾਰ ਦੋ ਦੇ ਵਿੱਚ ਮਰਡਰ ਦੇ ਦੋਸ਼ੀ ਵੀ ਗ੍ਰਿਫਤਾਰ ਹੋਏ ਸੀਗੇ। ਤਾਂ ਇਹ ਸਾਨੂੰ ਪਬਲਿਕ ਵੱਲੋਂ ਵੀ ਫੀਡਬੈਕ ਹੈ, ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਉਹ ਚੱਲਦੇ ਰਹਿਣੇ ਚਾਹੀਦੇ ਆ। ਇਹਦੇ ਨਾਲ ਵਿਜ਼ੀਬਿਲਟੀ ਆਫ ਫੋਰਸ ਤੇ ਪਬਲਿਕ ਦਾ ਕੌਨਫੀਡੈਂਸ ਜਿਹੜਾ ਹੈਗਾ ਉਹ ਵੀ ਪੁਲਿਸ ਦੇ ਵਿੱਚ ਵੱਧਦਾ ਹੈ। ਪਬਲਿਕ ਪਬਲਿਕ ਦੀ ਸਾਨੂੰ ਬਹੁਤ ਕੋਆਪਰੇਸ਼ਨ ਮਿਲ ਰਹੀ ਹੈ। ਮੈਨੂੰ ਪਰਸਨਲੀ ਆ ਕੇ ਆਫਿਸ ਦੇ ਵਿੱਚ ਵੀ ਲੋਕ ਮਿਲਦੇ ਹੈ। ਜਦੋਂ ਸਾਡੇ ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ ਜਦੋਂ ਆਪਣੀ ਡਿਊਟੀ ਨਿਭਾਉਂਦੇ ਆ, ਤਾਂ ਉੱਥੇ ਆ ਕੇ ਵੀ ਜਿਹੜੇ ਲੋਕ ਹੈ ਆਪਣਾ ਫੀਡਬੈਕ ਦੇ ਰਹੇ ਹੈ ਕਿ ਇਸ ਤਰ੍ਹਾਂ ਦੀ ਡੋਮੀਨੇਸ਼ਨ ਜਿਹੜੀ ਹੈਗੀ ਆ ਉਹ ਕੰਟੀਨਿਊਸਲੀ ਚੱਲਦੀ ਰਹਿਣੀ ਚਾਹੀਦੀ। ਬਿਲਕੁਲ ਜੀ, ਪਬਲਿਕ ਦਾ ਮਨੋਬਲ ਉੱਚਾ ਹੁੰਦਾ ਹੈਗਾ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੱਥੇ ਜਿਵੇਂ ਕਿ ਈਵਨਿੰਗ ਦੇ ਵਿੱਚ ਸਾਨੂੰ ਪਹਿਲਾਂ ਲੱਗਦਾ ਸੀ ਕਿ ਕੋਈ ਜ਼ਿਆਦਾ ਸ਼ਰਾਰਤ ਹੁੰਦੀ ਹੈ, ਕੋਈ ਸਨੈਚਿੰਗ ਦੀ ਘਟਨਾ ਵਾਪਰ ਜਾਂਦੀ ਹੈ, ਅਸੀਂ ਬਟਾਲਾ ਸਿਟੀ ਦੇ ਵਿੱਚ ਘੱਟੋ ਘੱਟ ਸੌ ਡੇਢ ਸੌ ਬੰਦੇ ਨਾਲ ਡੇਲੀ ਡੋਮੀਨੇਸ਼ਨ ਕਰਦੇ ਹਾਂ। ਉਹਦਾ ਸਾਡਾ ਟਾਈਮ ਫਿਕਸ ਨਹੀਂ ਹੁੰਦਾ ਹੈਗਾ। ਤੇ ਹੁਣ ਅਸੀਂ ਜਿਹੜੀ ਇਹ ਡੋਮੀਨੇਸ਼ਨ ਆ ਮਾਰਨਿੰਗ ਦੇ ਵਿੱਚ ਵੀ ਸਟਾਰਟ ਕਰਤੀ ਹੈ। ਤੁਸੀਂ ਦੇਖ ਰਹੇ ਹੋ ਆਫਟਰਨੂਨ ਦਾ ਟਾਈਮ ਹੈ ਤੇ ਅਸੀਂ ਕਾਸੋ ਆਪਰੇਸ਼ਨ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਚਲਾ ਰਹੇ ਹਾਂ, ਤੇ ਇਹਦੇ ਨਾਲ ਪਬਲਿਕ ਦਾ ਜਿਹੜਾ ਕੌਨਫੀਡੈਂਸ ਹੈ ਉਹ ਪੂਰਾ ਵੱਧਦਾ।